ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਸਵਈਆ। ਬੀਰ ਘਨੇ ਰਣ ਮਾਝ ਹਨੇ, ਮਨ ਮੈਂ ਨਿਰਪ ਰੰਚਕ ਕੋਪ ਭਰਿਓ ਹੈ। ਬਾਜ ਕਰੀ ਰਥ ਕਾਟ ਦਏ ਜਬ ਹੀ ਕਰ ਮੈਂ ਕਰਵਾਰ ਧਰਿਓ ਹੈ। ਪੇਖ ਕੈ ਸਤਰ ਇਕਤਰ ਭਏ ਨਿਰਪ ਮਾਰਬੇ ਕੋ ਤਿਨ ਮੰਤਰ ਕਰਿਓ ਹੈ। ਕੇਹਰ ਕੋ ਬਦ ਜਿਉ ਚਿਤਵੈ ਮ੍ਰਿਗ ਸੋ ਤੋ ਬ੍ਰਿਥਾ ਕਬਹੂ ਨ ਡਰਿਓ ਹੈ। ਸਵਈਆ। ਭੂਪ ਬਲੀ ਬਹੁਰੋ ਰਿਸ ਕੈ ਤਬ ਹਾਥਨ ਮੈਂ ਹਥਿਆਰ ਗਏ ਹੈ। ਸੂਰ ਹਨੇ ਬਲਵਨ ਬਲਬੰਡ ਘਨੇ ਕਬ ਰਾਮ ਭਨੈ ਚਿਤ ਮੈਂ ਜੋ ਚਹੇ ਹੈ। ਸੀਸ ਪਰੇ ਕਟ ਬੀਰਨ ਕੇ ਧਰਨੀ ਖੜਗੇਸ ਸੋ ਸੀਸ ਛਏ ਛਹੇ ਹੈ। ਮਾਨਹੁ ਸਰਾਨ ਸਰਵਰ ਮੈਂ ਸਿਰ ਸਤਰਨ ਕੰਜ ਸੇ ਮੂਦ ਰਹੇ ਹੈ। ਦੋਹਰਾ। ਤਕ ਜੂਝ ਸਿੰਘ ਕੋ ਖੜਗ ਸੀ ਖੜਗ ਲਿਓ ਕਰ ਕੋਪ। ਹਨਿਓ ਤਬੈ ਸਿਰ ਸਤਰ ਕੋ ਜਨ ਦੀਨੀ ਅਸ ਓਪ। ਸੋਈਆ। ਪੁਨ ਸਿੰਘ ਜੁਝਾਰ ਮਹਾਰਨ ਮੈਂ ਲਰਕੈ ਮਰਕੈ ਸੁਰ ਲੋਕ ਬਿਹਾਰਿਓ। ਸੈਣ ਜਿਤੋ ਤਿਹ ਸੰਗ ਹੁਤੋ ਤਬ ਹੀ ਅਸ ਲੈ ਨਿਰਪ ਮਾਰ ਬਿਦਾਰਿਓ। ਜੇਤੇ ਰਹੇ ਸੋ ਭੱਜੇ ਰਨ ਤੇ ਕਿਨਹੂ ਨਹੀਂ ਲਾਜ ਕੀ ਓਰ ਨਿਹਾਰਿਓ। ਮਾਨਹੁ ਦੰਡ ਲਿਏ ਕਰ ਮੈਂ ਜਮ ਕੇ ਸਮ ਭੂਪ ਮਹਾ ਅਸ ਧਾਰਿਓ। ਸਵਈਆ। ਦੋਹਰਾ। ਖੜਗ ਸਿੰਘ ਸਰ ਧਨ ਗਹਿਓ ਕਿਨਹੂ ਰਹਿਓ ਨ ਧੀਰ। ਚਲੇ ਤਿਆਗ ਕੈ ਰਨ ਰਥੀ ਮਹਾਰਥੀ ਬਲਬੀਰ। ਜਬ ਭਾਜੀ ਜਾਦਵ ਚਮੂ ਕਿਸਨ ਬਿਲੋਕੀ ਨੈਣ। ਸਾਤਕ ਸਿਓ ਹਰਿ ਕਹਿਓ ਤੁਮ ਧਾਵਹੁ ਲੈ ਸੈਨ। ਸੋਈਆ। ਸਾਤਕ ਆਉ ਬਰਮਾ ਕ੍ਰਿਤ ਊਧਵ ਸ੍ਰੀ ਮੁਸਲੀ ਕਰ ਮੈਂ ਹਲ ਲੈ ਬਸ ਦੇਵਤੇ ਆਦਿਕ ਵੀਰ ਜਿਤੇ ਤਿਹ ਆਗੇ ਕੀਓ ਬਲ ਕਉ ਦਲ ਦੈ। ਸਭ ਹੋ ਨਿਰਪ ਊਪਰ ਬਾਨਨ ਬ੍ਰਿਸ਼ਟ ਕਰੀ ਮਨ ਮੈਂ ਤਕ ਕੈ ਖਲ ਛੈ। ਸੁਰ ਰਾਜ ਪਠੇ ਗਿਰ ਗੋਦਨ ਪੈ ਰਿਸ ਮੇਘ ਮਨੋ ਬਰਖੈ ਬਲ ਕੈ। ਸਈਆ। ਸਰ ਜਾਲ ਕਰਾਲ ਸਭੈ ਸਹਿ ਕੈ ਗਹਿ ਕੈ ਬਹੁਰੋ ਧਨ ਬਾਣ ਚਲਾਏ। ਬਾਜ ਕਰੇ ਸਭ ਹੂਣ ਕੇ ਘਾਇਲ ਸੂਤ ਸਭੈ ਤਿਨ ਕੇ ਰਨ ਘਾਏ। ਪੈਦਲ ਕੇ ਦਲ ਮਾਝ ਪਰਿਓ ਤੇਈ ਬਾਨਨ ਸੋ ਜਮ ਲੋਕ ਪਠਾਏ। ਸਿੰਦਨ ਕਾਟ ਦਇਓ ਬਹੁਰੋ ਸਭ ਹੋਇ ਬਿਰਥੀ ਜਦੁ ਬੰਸ ਪਰਾਏ। ਸੋਈਆ। ਕਾਹੇ ਕੋ ਭਾਜਤ ਹੋ ਰਨ ਤੇ ਬਲ ਜੁਧ ਸਮੋ ਪੁਨ ਐਸੋ ਨਾ ਪੈ ਹੈ। ਸਾਤਕ ਸੋ ਖੜਗੇਸ ਕਹਿਓ ਅਬ ਭਾਜਹੁ ਤੇ ਕਛ ਲਾਜ ਰਹੈ ਹੈ। ਜੋ ਕਹੂ ਔਰ ਸਮਾਜ ਮੈਂ ਜਾਏ ਹੋ ਸੋ ਬਹੁ ਕਾਇਰ ਰਾਜ ਵਹੈ ਹੈ।
ਤਾਤੇ ਵਿਚਾਰ ਕੈ ਆਨ ਭਿਰੋ ਕੇ ਨ ਭਾਜ ਕੈ ਕਾ ਮੁਖ ਲੈ ਘਰ ਜੈ ਹੈ। ਸਵਈਆ ਇਉ ਸੁਨ ਸੂਰ ਨ ਕੋ ਫਿਰਿਓ ਰਿਸ ਕੈ ਅਰ ਕੈ ਨ੍ਰਿਪ ਪਾਛੈ ਧਇਓ ਹੈ। ਜਾਦਵ ਭਾਜਤ ਜੈਸੇ ਅਜਾ ਖੜਗੇਸ ਮਨੋ ਮ੍ਰਿਗਰਾਜ ਭਇਓ ਹੈ। ਧਾਇ ਮਿਲਿਓ ਮੁਸਲੀ ਧਰ ਕੋ ਤਿਨ ਕੰਠ ਬਿਖੈ ਧਨ ਡਾਰ ਲਿਓ ਹੈ। ਤਉ ਹਸ ਕੈ ਆਪਣੇ ਬਸ ਕੈ ਬਲਦੇਵ ਕੋ ਤਬ ਛਾੜ ਦਇਓ ਹੈ। ਦੋਹਰਾ। ਜਬ ਸਭ ਹੀ ਭਟ ਭਾਜ ਕੈ ਗਏ ਸਰਣ ਬ੍ਰਿਜ ਰਾਏ, ਤਬ ਜਦ ਪਤ ਸਭ ਦਾਨਵਨ ਕੀਨੋ ਏਕ ਉਪਾਇ। ਸੋਈਆ ਘੇਰੈ ਹੈ ਆਹ ਸਭੈ ਮਿਲ ਕੈ ਹਮ ਐਸੇ ਵਿਚਾਰ ਸਭੈ ਭਟ ਧਾਏ। ਆਗੇ ਕੀਓ ਬ੍ਰਿਜ ਭੂਖਨ ਕਉ ਸਭ ਪਾਛੇ ਭਏ ਮਨ ਕੋਪ ਬਢਾਏ। ਕਾਨ ਪ੍ਰਮਾਨ ਲਉ ਤਾਨ ਕਮਾਨਨ ਇਉ ਨਿਰਪ ਉਪਰ ਬਾਣ ਚਲਾਏ। ਮਾਨਹੁ ਪਾਵਸ ਕੀਰਤ ਮੈਂ ਘਨ ਬੂੰਦਨ ਜਿਉ ਸਰ ਤਿਉ ਬਰ ਖਾਏ। ਕਾਟ ਕੇ ਬਾਣ ਸਭੈ ਤਿਨ ਕੇ ਆਪਣੇ ਸਰ ਸ੍ਰੀ ਹਰ ਕੇ ਤਨ ਘਾਏ। ਘਾਇਨ ਤੇ ਬਹੁ ਸ਼ਰਾਉਣ ਬਹਿਓ ਤਬ ਸ੍ਰੀ ਪਤ ਕੇ ਪਗ ਨਾ ਠਹਿਰਾਏ। ਔਰ ਜਿਤੇ ਬਰਬੀਰ ਹੁਤੇ ਰਣ ਦੇਖ ਕੈ ਭੂਪਤ ਕੋ ਬਿਸਮਾਏ। ਧੀਰ ਨ ਕਾਹੂ ਸਰੀਰ ਰਹਿਓ ਜਦੁਬੀਰ ਤੇ ਆਦਿਕ ਬੀਰ ਪਰਾਏ। ਸ੍ਰੀ ਜਾਦੁਬੀਰ ਕੇ ਭਾਜਤ ਹੀ ਛੁਟ ਧੀਰ ਗਇਓ ਬਰ ਬੀਰਨ ਕੋ। ਬਰ ਬੀਰਨ ਕੋ ਅਤ ਵਿਆਕੁਲ ਬੁੱਧ ਨਿਰਾਕੁਲ ਹੋਇ ਲਗ ਲਖ ਲਾਗੇ ਹੈ ਘਾਏ ਸਰੀਰਨ ਕੋ। ਸੋ ਤਵਾਏ ਕੈ ਸਿਅੰਦਨ ਭਾਜ ਚਲੇ ਡਰਮਾਨ ਘਨੁ ਅਰ ਤੀਰਨ ਕੋ। ਮਨ ਆਪਨ ਆਪਣੇ ਕੋ ਸਮਝਾਵਤ ਸਿਆਮ ਤੈ ਕੀਨੋ ਹੈ ਕਾਮ ਅਹੀਰਨ ਕੋ। ਦੋਹਰਾ। ਨਿਜ ਮਨ ਕੋ ਸਮਝਾਏ ਕੈ ਬਹੁਰ ਫਿਰੇ ਘਨ ਸਿਆਮ। ਜਾਦਵ ਸੈਨਾ ਸੰਗ ਲੈ ਪੁਨ ਆਏ ਰਣ ਧਾਮ। ਕਾਨ ਜੂ ਬਾਚ। ਦੋਹਰਾ। ਖੜਗ ਸਿੰਘ ਕੋ ਹਰ ਕਹਿਓ ਅਬ ਤੂੰ ਖੜਗ ਸੰਭਾਰ। ਜਾਮ ਦਿਵਸ ਕੇ ਰਹਿਤ ਰਹਿਤ ਹੀ ਡਾਰੋ ਤੋਹ ਸੰਘਾਰ। ਸੋਈਆ ਕੋਪ ਕੈ ਬਾਣ ਕਹੈ ਖੜਗੇਸ ਕੋ ਸ੍ਰੀ ਹਰਜੂ ਧਨ ਬਾਨਨ ਲੈ ਕੈ ਚਾਮ ਕੇ ਦਮ ਚਲਾਏ ਲਏ। ਤੁਮ ਹੂ ਰਨ ਮੈਂ ਮਨ ਕੋ ਨਿਰਭੈ ਕੈ। ਮਤ ਕਰੀ ਗਰਬੈ ਤਬ ਲੋ ਜਬ ਲੋ ਮ੍ਰਿਗ ਰਾਜ ਗਹਿਓ ਨ ਰਿਸੈ ਕੈ। ਕਾਹੇ ਕੋ ਪ੍ਰਾਨਨ ਸੋ ਧਨ ਖੋਵਤ ਜਾਹੋ ਭਲੇ ਹਥਿਆਰਨ ਦੈ ਕੈ। ਇਉ ਸੁਨ ਕੈ ਹਰ ਕੀ ਬਤੀਆ ਤਬ ਹੀ ਨ੍ਰਿਪ ਊਤਰ ਦੇਤ ਭਇਓ ਹੈ। ਕਾਹੇ ਕੋ ਸੋਰ ਕਰੈ ਰਣ ਮੈਂ ਬਨ ਮੈਂ ਜਨ ਕਾਹੂ ਨੇ ਲੂਟ ਲਿਓ ਹੈ। ਬੋਲਤ ਹੋ ਹਠ ਕੇ ਸਠ ਜਿਉ ਹਮ ਤੇ ਕਈ ਬਾਰਨ ਭਾਜ ਗਇਓ ਹੈ। ਨਾਮ ਪਰਿਓ ਬ੍ਰਿਜ ਰਾਜ ਬ੍ਰਿਥਾ ਬਿਨ ਲਾਜ ਸਮਾਜ ਮੈਂ ਆਜ ਖਇਓ ਹੈ।
ਖੜਗੇਸ ਬਾਚ ਸਵਈਆ। ਕਾਹੇ ਕਉ ਕ੍ਰੋਧ ਸੋ ਜੁਧ ਕਰੋ ਹਾਰ। ਜਾਹੋ ਭਲੇ ਦਿਨ ਕੋ ਇਕ ਜੀਜੈ। ਬੈਸ ਕਿਸੋਰ ਮਨੋਹਰ ਮੂਰਤ ਆਨਨ ਮੈਂ ਅਬ ਹੀ ਮਸ ਭੀਜੈ। ਜਾਈਐ ਧਾਮ ਸੁਨੋ ਘਨਸ਼ਿਆਮ ਬਿਸਰਾਮ ਕਰੋ ਮੁਖ ਅੰਮ੍ਰਿਤ ਪੀਜੈ। ਨਾਹਕ ਪ੍ਰਾਨ ਤਜੋ ਰਨ ਮੈਂ ਆਪਣੇ ਪਿਤ ਮਾਤ ਅਨਾਥ ਨ ਕੀਜੈ। ਸਵਈਆ। ਕਾਹੇ ਕੋ ਕਾਨ ਅਯੋਧਨ ਮੈਂ ਹਠ ਕੈ ਹਮ ਸੋ ਰਨ ਦੁੰਦ ਮਚੈਹੋ। ਜੁਧ ਕੇ ਬਾਤ ਬੁਰੀ ਸਭ ਤੇ ਹਰ ਕ੍ਰੋਧ ਕੀਏ ਨ ਕਛੂ ਫਲ ਪੈਹੋ। ਜਾਣਤ ਹੋ ਅਬ ਯਾਰਨ ਮੈਂ ਹਮ ਸੋ ਲਰ ਕੈ ਤੁਮ ਜੀਤ ਨ ਜੈਹੋ। ਜਾਹੋ ਤੋ ਭਾਜ ਕੈ ਜਾਹੋ ਅਬੈ ਨਹੀਂ ਅੰਤ ਕੋ ਅੰਤ ਕੇ ਧਾਮ ਸਿਧੈਹੋ। ਸਵਈਆ। ਇਉ ਸੁਨ ਕੈ ਹਰ ਚਾਂਪ ਲਿਓ ਕਰ ਤਾਨ ਕੈ ਬਾਣ ਕਉ ਖੈਂਚ ਚਲਾਇਓ। ਭੂਪਤ ਕਉ ਹਰ ਘਾਇਲ ਕੀਨੋ ਹੈ ਸ੍ਰੀਪਤ ਕਉ ਨਿਰਪ ਘਾਇ ਲਗਾਇਓ। ਬੀਰ ਦੁਹੂ ਤੇ ਹਠੌਰ ਬਿਖੈ ਕਬ ਰਾਮ ਭਨੈ ਅਤ ਜੁਧ ਮਚਾਇਓ। ਬਾਨ ਆਪਾਰ ਚਲੇ ਦੁਹੂ ਔਰ ਤੇ ਅਬਰਨ ਜਿਉ ਦਿਵ ਮੰਡਲ ਛਾਇਓ। ਸਵਈਆ। ਸ੍ਰੀ ਜਦੁਬੀਰ ਸਹਾਇ ਕੇ ਕਾਜ ਜਿਨੋ ਬਰ ਬੀਰਨ ਤੀਰ ਚਲਾਏ। ਭੂਪਤ ਏਕ ਨ ਬਾਣ ਲੱਗਿਓ ਲਖ ਦੂਰ ਤੇ ਬਾਨਣ ਸੋ ਬਹੁ ਘਾਏ। ਧਾਏ ਪਰੀ ਬਹੁ ਜਾਦਵ ਸੈਨ ਧਵਾਏ ਕੈ ਸਿਅੰਦਨ ਚਾਂਪ ਚਢਾਏ। ਆਵਤ ਸਿਆਮ ਭਨੈ ਰਿਸ ਕੈ ਨ੍ਰਿਪ ਸੋ ਪਲ ਮੈਂ ਦਲ ਪੈਦਲ ਘਾਏ। ਏਕ ਗਿਰੇ ਤਜ ਪ੍ਰਾਨਨ ਕੋ ਰਨ ਕੀ ਛਿਤ ਮੈਂ ਅਤ ਜੁਧ ਮਚੈ ਕੈ। ਏਕ ਗਇਓ ਭਜ ਕੈ ਇਕ ਘਾਇਲ ਏਕ ਲਰੇ ਮਨ ਕੂਪ ਬਢੈ ਕੈ। ਤਉ ਨਿਰਪ ਲੈ ਘਰ ਮੈਂ ਕਰਵਾਰ ਦਿਓ ਬਹੁ ਖੰਡਨ ਖੰਡਨ ਕੈ ਕੈ। ਭੂਪ ਕੋ ਪਉ ਰਖੈ ਮਹਿਬੂਬ ਨਿਹਾਰ ਰਹੇ ਸਭ ਆਸਕ ਹੁਆ ਕੈ। ਸਵਈਆ। ਔਰ ਕਿਤੇ ਬਲ ਬੰਡ ਹੁਤੇ ਕਬ ਸਿਆਮ ਜਿਤੇ ਨਿਰਪ ਕੋਪ ਪਛਾਰੇ। ਜੁਧ ਪ੍ਰਬੀਨ ਸੋ ਬੀਰ ਵੱਡੇ ਰਿਸ ਸਾਥ ਸੋ ਛਿਨ ਮਾਹੇ ਸੰਘਾਰੇ। ਸਿਅੰਦਨ ਕਾਟ ਦਏ ਤਿਨ ਕੇ ਗਜਬਾਜ ਘਨੇ ਸੰਗ ਬਾਨਣ ਮਾਰੇ। ਰੁਦਰ ਕੋ ਖੇਲ ਕੀਓ ਰਨ ਮੈਂ ਜਿਉ ਜੀਵਤ ਤੇ ਤਜ ਜੁਧ ਪਧਾਰੇ। ਸਵਈਆ। ਸੈਨ ਭਜਾਇ ਕੈ ਧਾਇ ਕੈ ਆਏ ਕੈ ਰਾਮ ਔ ਸਿਆਮ ਕੇ ਸਾਥ ਅਰਿਓ ਹੈ। ਲੈ ਬਰਛਾ ਜਮਧਾਰ ਗਦਾ ਸਭ ਕ੍ਰੋਧ ਹੋਇ ਜੁਧ ਨਿਸੰਗ ਕਰਿਓ ਹੈ। ਤਉ ਬਹੁਰੋ ਕਬ ਸਿਆਮ ਭਨੈ ਧਨੁ ਬਾਣ ਸੰਭਾਰ ਕੈ ਪਾਨ ਭਰਿਓ ਹੈ। ਜਿਉ ਘਨ ਬੂੰਦਨ ਤਿਉ ਸਰ ਸਿਉ ਕਮਲਾਪਤ ਕੋ ਤਨ ਤਾਲ ਭਰਿਓ ਹੈ। ਦੋਹਰਾ। ਬੇਦਿਓ ਜਬ ਤਨ ਕ੍ਰਿਸ਼ਨ ਰਿਸ ਇੰਦਰਾਸਤਰ ਸੰਧਾਨ। ਇੰਦਰਾਸਤਰ ਸੰਧਾਨ ਮੰਤਰ ਸਿਓ ਅਭਿਮੰਤਰ ਕਰ ਗਹਿ ਧਨ ਛਾਡਿਓ ਬਾਣ। ਸਵਈਆ। ਇੰਦਰ ਤੇ ਆਦਿਕ ਬੀਰ ਜਿਤੇ ਤਬ ਹੀ ਸਰ ਛੂਟਤ ਭੂ ਪਰ ਆਏ। ਰਾਮ ਭਨੈ ਅਗਨ ਆਯੁਧ ਲੈ ਨਿਰਪ ਕਉ ਲਖ ਕੈ ਕਬ ਕਰ ਕੋਪ ਚਲਾਏ। ਭੂਪ ਸਰਾਸਨ ਲੈ ਸੋ ਕਟੇ ਆਪਣੇ ਸਰ ਲੈ ਸੁਰ ਕੇ ਤਨ ਲਾਏ।
ਘਾਇਲ ਸਰਾਨ ਭਰੇ ਲਖ ਕੈ ਸੁਰ ਰਾਜ ਡਰੈ ਮਿਲ ਕੈ ਸਭ ਧਾਏ। ਸੋਈਆ ਦੇਵਰ ਵਾਦ ਏਕ ਬੀਰ ਘਨੇ ਕਬ ਸਿਆਮ ਭਨੇ ਅਤ ਕੋਪ ਤਏ ਹੈ। ਲੈ ਬਰਛੀ ਕਰਵਾਰ ਗਦਾ ਸੋ ਸਭੈ ਰਿਸ ਭੂਪ ਸੋ ਆਏ ਖਏ ਹੈ। ਆਨ ਇਕੱਤਰ ਭਏ ਰਨ ਮੈਂ ਜਸ ਤਾ ਛਬ ਕੇ ਕਬ ਭਾਖ ਦਏ ਹੈ। ਭੂਪ ਕੇ ਬਾਨ ਸੁਗੰਧ ਕੇ ਲੈਬੇ ਕਉ ਭੌਰ ਮਨੋ ਇਕ ਠੌਰ ਭਏ ਹੈ। ਦੋਹਰਾ। ਦੇਵਨ ਮਿਲ ਖੜਗੇਸ ਕਉ ਘੇਰ ਚਹੂੰ ਦਿਸ ਲੀਨ। ਤਬ ਭੂਪਤ ਧਨ ਬਾਨ ਲੈ ਕਹੋ ਸੋ ਪੌਰਖ ਕੀਨ। ਕਬਿਓ ਬਾਚ ਸਵਈਆ। ਸੂਰ ਕੋ ਦਵਾਦਸ ਬਾਨਨ ਬੇਧ ਕੈ ਆਉ ਸਸ ਕੋ 10 ਬਾਨ ਲਗਾਏ। ਔਰ ਸਚੀਪਤ ਕਉ ਸਰ ਸੌ ਸੋ ਲਗੈ ਤਨ ਭੇਦ ਕੈ ਪਾਰ ਪਰਾਏ। ਜਛ ਜਤੇ ਸੁਰ ਕਿੰਨਰ ਗੰਧਰਬ ਤੇ ਸਭ ਤੀਰਨ ਸੋ ਨਿਰਭ ਘਾਏ। ਕੇਤਕ ਭਜ ਗਏ ਰਨ ਤੇ ਡਰ ਕੇਤਕ ਤਉ ਰਨ ਮੈਂ ਠਹਿਰਾਏ। ਸੋਈਆ ਜੁਧ ਭਇਓ ਸੋ ਘਨੋ ਜਬ ਹੀ ਤਬ ਇੰਦਰ ਰਿਸੇ ਕਰ ਸਾਂਗ ਲਈ ਹੈ। ਸਿਆਮ ਭਨੈ ਬਲ ਕੋਪ ਕਰ ਕੈ ਤਿਹ ਭੂਪ ਕੇ ਉਪਰ ਡਰ ਦਈ ਹੈ। ਸ੍ਰੀ ਖੜਗੇਸ ਸਰਾਸਨ ਲੈ ਸਾਰ ਕਾਟ ਦਈ ਉਪਮਾ ਸੁ ਭਈ ਹੈ। ਬਾਣ ਭਇਓ ਖਗ ਰਾਜ ਮਨੋ ਬਰਛੀ ਜਨੁ ਨਾਗਨ ਭਛ ਗਈ ਹੈ। ਸੋਈਆ ਪੀੜਤ ਹੋਇ ਸਭ ਬਾਨਨ ਸੋ ਪੁਨ ਇੰਦਰ ਤੇ ਆਦਿਕ ਬੀਰ ਭਜਾਏ। ਸੂਰ ਸਸੀ ਰਨ ਤਿਆਗ ਭੱਜੇ ਆਪਣੇ ਮਨ ਮੈਂ ਅਤ ਤਰਾਸ ਬਢਾਏ। ਖਾਏ ਕੈ ਘਾਏ ਘਨੇ ਤਨ ਮੈਂ ਭੱਜ ਗਏ ਸਭ ਹੀ ਨ ਕੋ ਠਹਿਰਾਏ। ਜਾਏ ਬਸੇ ਆਪਣੇ ਪੁਰ ਮੈਂ ਸੁਰ ਲੋਕ ਭਰੇ ਸਭ ਲਾਜ ਲੱਜਾਏ। ਦੋਹਰਾ। ਜਬ ਸਕਲ ਸੁਰ ਭਜ ਗਏ ਤਬ ਨਿਰਪ ਕੀਨੋ ਮਾਨ। ਧਨਖ ਤਾਨ ਕਰ ਮੈਂ ਪ੍ਰਬਲ ਹਰ ਪਰ ਮਾਰੇ ਬਾਨ। ਤਬ ਹਰ ਰਿਸ ਕੈ ਕਰ ਲਇਓ ਰਾਛਸ ਅਸਤਰ ਸੰਧਾਨ। ਮੰਤਰਨ ਸਿਓ ਅਭਿਮੰਤਰ ਕਰ ਛਾਡਿਓ ਅਦਭੁਤ ਬਾਨ। ਸੋਈਆ ਦੈਤ ਅਨੇਕ ਭਏ ਤਿਹ ਤੇ ਬਲਵੰਡ ਕੁਰੂਪ ਭਿਆਨਕ ਕੀਨੇ। ਚੱਕਰ ਦਏ ਜਮਦਾਰ ਛੁਰੀ ਅਸ ਢਾਲ ਗਦਾ ਬਰਛੀ ਕਰ ਲੀਨੇ। ਮੂਸਲ ਔ ਪਹਾਰ ਉਖਾਰ ਲੀਏ ਕਰ ਮੈਂ ਦਰੁਮ ਪਾਤ ਬਿਹੀਨੇ। ਦਾਂਤ ਵਢਾਏ ਕੈ ਨੈਣ ਤਚਾਏ ਕੈ ਆਏ ਕੈ ਭੂਪਤ ਕੋ ਭੈ ਦੀਨੇ। ਸੋਈਆ ਕੇਸ ਵੱਡੇ ਸਿਰ ਬੇਸ ਬੁਰੇ, ਕੇਸ ਵੱਡੇ ਸਿਰ ਬੇਸ ਬੁਰੇ, ਅਰ ਦੇਹ ਮੈਂ ਰੂਮ ਵੱਡੇ ਜਿਨ ਕੇ। ਮੁਖ ਸੋ ਨਰ ਹਾਡਨ ਚਾਬਤ ਹੈ, ਪੁਨ ਦਾਂਤ ਸੋ ਦਾਂਤ ਬਜੇ ਤਿਨ ਕੇ। ਸਰ ਸਰੋਨਤ ਕੇ ਅੱਖੀਆਂ ਜਿਨ ਕੀ ਸੰਗ ਕੌਣ ਭਿਰੈ ਬਲ ਕੈ ਇਨ ਕੇ। ਸਰ ਚਾਂਪ ਬਢਾਏ ਕੈ ਰੈਨ ਫਿਰੈ ਸਭ ਕਾਮ ਕਰੈ ਨਿਤ ਪਾਪਣ ਕੇ। ਸੋਈਆ ਧਾਏ ਪਰੇ ਮਿਲ ਕੈ ਉਤ ਰਾਛਸ ਭੂਪ ਇਤੇ ਥਿਰ ਠਾਢੋ ਰਹਿਓ ਹੈ। ਡਾਢਸ ਕੈ ਆਪਣੇ ਮਨ ਕੋ।
ਰਿਸ ਸਤਰਨ ਸੋ ਇਹ ਭਾਂਤ ਕਹਿਓ ਹੈ। ਆਜ ਸਭੈ ਹਨਹੁ ਰਨ ਮੈਂ, ਕਹਿਓ ਬਤੀਆਂ ਧਨ ਬਾਣ ਗਹਿਓ ਹੈ। ਯੋ ਨਿਰਪ ਕੋ ਅਤ ਧੀਰਜ ਪੇਖ ਕੈ, ਦਾਨਵ ਕੋ ਦਲ ਰੀਝ ਰਹਿਓ ਹੈ। ਸੋਈਆ। ਤਾਨ ਕਮਾਨ ਮਹਾ ਬਲਵਾਨ ਸੋ ਸਤਰਨ ਕੋ ਬਹੁ ਬਾਣ ਚਲਾਏ। ਏਕਨ ਕੀ ਭੁਜ ਕਾਟ ਦਈ ਰਿਸ ਏਕਨ ਕੇ ਉਰ ਮੈਂ ਸਰ ਲਾਏ। ਘਾਇਲ ਏਕ ਗਿਰੇ ਰਨ ਮੈਂ, ਲਖ ਕਾਇਰ ਛਾੜ ਕੇ ਖੇਤ ਪਰਾਏ। ਏਕ ਮਹਾ ਬਲਵੰਤ ਦਯੰਤ ਰਹੇ ਥਿਰ ਹੋਇ ਤਿਨ ਬੈਨ ਸੁਨਾਏ। ਸਵਈਆ। ਕਾਹੇ ਕਉ ਜੂਝ ਕਰੈ ਸੁਨ ਰੇ ਨਿਰਪ, ਤੋਹੂ ਕੋ ਜੀਵਤ ਜਾਨ ਨ ਦੈ ਹੈ। ਦੀਰਘ ਦੇਹ ਸਲੋਨੀ ਸੀ ਮੂਰਤ, ਤੋ ਸਮ ਭਛ ਕਹਾ ਹਮ ਪੈ ਹੈ। ਤੂੰ ਨਹੀਂ ਜਾਣਤ ਹੈ ਸੁਨ ਰੇ ਸਠ, ਤੋ ਕਹਿ ਦਾਂਤਨ ਸਾਥ ਚਬੈ ਹੈ। ਤੋਹੀ ਕੇ ਮਾਸ ਕੇ ਖੰਡਨ ਖੰਡ ਕੈ, ਪਾਵਕ ਬਾਣ ਮੈਂ ਭੂਜ ਕੈ ਖੈ ਹੈ। ਦੋਹਰਾ। ਯੋ ਸੁਨ ਕੈ ਤਿਨ ਬੈਨ ਕੋ ਨਿਰਪ ਬੋਲਿਓ ਰਿਸ ਖਾਏ। ਜੋ ਹਮ ਤੇ ਭਜ ਜਾਏ ਹੈ, ਜੋ ਹਮ ਤੇ ਭਜ ਜਾਏ ਤਿਹ ਮਾਤਾ ਦੂਧ ਅਪਾਏ। ਏਕ ਏ ਕੁਬੈਨ ਸੁਨ ਦਾਨਵੀ ਸੈਨ ਪਰ ਸਭ ਧਾਏ। ਚਹੂੰ ਓਰ ਘੇਰਿਓ ਨਿਰਪਤ ਖੇਤ ਬਾਰ ਕੀ ਨਿਆਏ। ਚਉਪਈ। ਅਸੁਰਨ ਕੇ ਘੇਰ ਖੜਗ ਸਿੰਘ ਲੀਨਾ, ਤਬ ਨਿਰਪ ਕੋਪ ਕਨੁ ਮਨ ਕੀਨੋ। ਧਨਖ ਬਾਨ ਕਰ ਬੀਚ ਸੰਭਾਰੈ, ਸਤਰ ਅਨੇਕ ਮਾਰ ਹੀ ਡਾਰੈ। ਕਰੂਰ ਕਰਮ ਇਕ ਰਾਛਸ ਨਾਮਾ, ਜਿਨ ਜੀਤੇ ਆਗੇ ਸੰਗਰਾਮਾ। ਸੋ ਤਬ ਹੀ ਨਿਰਪ ਸਾਮੁਹਿ ਗਇਓ, ਅਤ ਹੀ ਜੂਝ ਦੁਹਨ ਕੋ ਭਇਓ। ਸਵਈਆ। ਅਯੁੱਧ ਲੈ ਸਭ ਹੀ ਆਪਣੇ, ਤਬ ਹੀ ਵਹਿ ਭੂਪਤ ਸੰਗ ਅਰਿਓ ਹੈ। ਜੁਧ ਅਨੇਕ ਪ੍ਰਕਾਰ ਕੀਓ, ਰਣ ਕੀ ਛਿਤ ਤੇ ਕੋਊ ਨਾਹਿ ਟਰਿਓ ਹੈ। ਤਉ ਨਿਰਪ ਲੈ ਕਰ ਮੈਂ ਅਸ ਕੋ ਰਿਪ ਮੂੰਡ ਕਟਿਓ ਗਿਰ ਭੂਮ ਪਰਿਓ ਹੈ। ਦੇਹ ਛੁਟਿਓ ਨਹੀਂ ਕੋਪ ਹਟਿਓ, ਨਿਜ ਓਠ ਕੋ ਦਾਂਤਨ ਸੋ ਪਕਰਿਓ ਹੈ। ਦੋਹਰਾ। ਕਰੂਰ ਕਰਮ ਕੋ ਖੜਗ ਸਿੰਘ ਜਬ ਮਾਰਿਓ ਰਨ ਠੌਰ, ਅਸੁਰਨ ਕੀ ਸੈਨਾ ਹੁਤੀ ਦਾਨਵ ਨਿਕਸਿਓ ਔਰ। ਕਰੂਰ ਕਰਮ ਕੋ ਖੜਗ ਸਿੰਘ ਜਬ ਮਾਰਿਓ ਰਨ ਠੌਰ, ਅਸੁਰਨ ਕੀ ਸੈਨਾ ਹੁਤੀ ਦਾਨਵ ਨਿਕਸਿਓ ਔਰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ ਜੀ।